ਨੀ ਮਾਏ ਤੇਰੇ ਕੁੜਮਾਂ ਨੇ ਗੋਰੇ ਰੰਗ ਦੀ ਕਦਰ ਨਾ ਪਾਈ। ਨੀ ਮਾਏ ਤੇਰੇ ਕੁੜਮਾਂ ਨੇ ਗੋਰੇ ਰੰਗ ਦੀ ਕਦਰ ਨਾ ਪਾਈ। ਨੀ ਨਾਲੇ ਮੇਰੀ ਸੱਸ ਲੜਦੀ, ਨਾਲੇ ਲੜਦਾ ਹੈ ਤੇਰਾ ਨੀ ਜਮਾਈ। ਨੀ ਮਾਏ ਮੇਰੇ ਤੇਰੇ ਕੁੜਮਾਂ ਨੇ ਗੋਰੇ ਰੰਗ ਦੀ ਕਦਰ ਨਾ ਪਾਈ। देखें आप, ऐसे ही बन गया ये मेरा डिजाइन। आप ज़रूर बना के देखना, बहुत प्यारा लगता है ये।